ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਕਿਹੜੀਆਂ ਖਾਸ ਤਿੰਨ ਖਬਰਾਂ ਨੇ ਜਿਸ ਦੇ ਉੱਪਰ ਤੁਸੀਂ ਆਪਣਾ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ? ਚਾਹੇ ਕਿ ਆਪਾਂ ਪੰਜਾਬ ਦੀ ਸਿਆਸਤ ਦੀ ਵੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਖਬਰ ਹੋਵੇ, ਸੋ ਮੁੱਖ ਖਬਰਾਂ ਜਿਹੜੀਆਂ ਵੀ ਨੇ ਸਭ ਦੇ ਉੱਪਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਵਿਸਥਾਰ ਦੇ ਵਿੱਚ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੀ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਮੂਲ ਰੂਪ ਦੇ ਵਿੱਚ ਤਿੰਨ ਚਾਰ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਐਨਾਲਿਸਿਸ ਕਰਾਂਗੇ। ਅਰਵਿੰਦ kejariwal ਦੀ ਵੀ ਖਬਰ ਹੈ, ਬਹੁਤ ਮਹੱਤਵਪੂਰਨ ਹੈ, ਪਰ ਸਭ ਤੋਂ ਪਹਿਲਾਂ ਜਿਹੜਾ ਚਰਚਾ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਕਿ ਅਕਾਲੀ BJP ਗੱਠਜੋੜ ਹੋ ਸਕਦਾ ਹੈ ਪੰਜਾਬ ਦੇ ਵਿੱਚ, ਅਮਿਤ ਸ਼ਾਹ ਨੇ ਇੱਕ ਟੈਲੀਵਿਜ਼ਨ ਦੇ ਪ੍ਰੋਗਰਾਮ ਤੇ ਇਹ ਬਿਆਨ ਦਿੱਤਾ ਸੀ ਕਿ ਗੱਲਬਾਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲ ਰਹੀ ਹੈ, ਸੀਟਾਂ ਦੀ ਵੰਡ ਦੇ ਉੱਪਰ ਡਿਸਕਸ਼ਨ ਹੋ ਰਹੀ ਹੈ ਤੇ 2-3 ਦਿਨਾਂ ਦੇ ਵਿੱਚ ਵਿੱਚ ਇਸ ਉੱਪਰ ਫੈਸਲਾ ਹੋ ਸਕਦਾ ਹੈ। ਉਸ ਵੇਲੇ ਇਹ ਮੰਨਿਆ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਮਝੌਤਾ ਲਗਭਗ ਤੈਅ ਹੈ, ਸਿਰਫ ਸੀਟਾਂ ਦੀ ਵੰਡ ਹੈ ਜਿਹੜੀ ਉਹਨੂੰ ਲੈ ਕੇ ਗੱਲ ਰੁਕੀ ਹੋਈ ਹੈ। ਪਰ ਹੁਣ ਸਿਆਸਤ ਹੈ ਜਿਹੜੀ ਇੱਕ ਵਾਰੀ ਫੇਰ ਬਦਲੀ ਹੈ। ਕੱਲ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਸੀ ਔਰ ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਜਿਸ ਤਰ੍ਹਾਂ ਦੇ ਪ੍ਰਸਤਾਵ ਆਏ, ਇੱਕ ਦੂਸਰੇ ਨਾਲ ਸਲਾਹ ਮਸ਼ਵਰੇ ਕੀਤੇ ਗਏ, ਜਿਸ ਤਰ੍ਹਾਂ ਦੇ ਵਿਚਾਰ ਆਏ, ਸੂਤਰਾਂ ਦੇ ਮੁਤਾਬਕ ਜਿਹੜੇ ਵਿਚਾਰ ਸ਼੍ਰੋਮਣੀ ਅਕਾਲੀ ਦਲ ਦੀ meeting 'ਚ ਆਏ ਨੇ, ਭਾਰਤੀ ਜਨਤਾ ਪਾਰਟੀ ਤੋਂ ਕਈ ਗੱਲਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਕਈ ਲੀਡਰ ਨਾਰਾਜ਼ ਨੇ ਭਾਰਤੀ ਜਨਤਾ ਪਾਰਟੀ ਦੇ ਰਵੱਈਏ ਤੋਂ, ਔਰ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਇਨਕਾਰ ਕਰ ਰਿਹਾ ਹੈ ਕਿ BJP ਨਾਲ ਸਮਝੌਤੇ ਦੇ ਮਸਲੇ ਤੇ ਕੋਈ ਖਾਸ ਚਰਚਾ ਨਹੀਂ ਹੋਈ, ਕਿਹਨਾਂ ਨੂੰ ਚੋਣਾਂ ਲੜਾਉਣੀਆਂ ਨੇ, ਕੈਂਡੀਡੇਟਾਂ ਦੇ ਨਾਵਾਂ ਤੇ ਵਿਚਾਰ ਕੀਤਾ ਗਿਆ, ਬਿਲਕੁਲ ਨਾਵਾਂ ਤੇ ਵਿਚਾਰ ਕੀਤਾ ਗਿਆ, ਕਿਹਨੂੰ ਕਿੱਥੋਂ ਲੜਾਇਆ ਜਾ ਸਕਦਾ ਹੈ। ਸੁਖਬੀਰ badal ਨੇ ਇਹ ਵੀ ਕਿਹਾ ਕਿ ਲੰਚ ਕੀਤਾ, ਕਈ ਦਿਨ ਹੋ ਗਏ ਇਕੱਠੇ ਨਹੀਂ ਸੀ ਹੋਏ, ਪਰ ਅੰਦਰੋਂ ਖਬਰ ਇਹ ਨਿਕਲ ਕੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਇਸ ਗੱਲ ਤੋਂ ਨਾਖੁਸ਼ ਨੇ ਕਿ BJP ਨਾਲ ਸਮਝੌਤਾ ਕੀਤਾ ਜਾਵੇ। ਅੱਜ ਇਹ ਸਥਿਤੀਆਂ ਬੜੀਆਂ ਹੈਰਾਨੀਜਨਕ ਨੇ ਜਦੋਂ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਲੇ ਸਮਝੌਤੇ ਦੀਆਂ ਗੱਲਾਂ ਖੂਬ ਚੱਲ ਰਹੀਆਂ ਨੇ। ਹੋ ਸਕਦਾ ਹੈ ਪਾਰਟੀ ਲੀਡਰਸ਼ਿਪ ਸਮਝੌਤਾ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਰ ਲੇ, ਹੋ ਸਕਦਾ ਹੈ, ਪਰ ਹੁਣ ਇਹ ਹੋ ਸਕਦਾ ਵਾਲੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਹੈ। ਅੱਜ ਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਨ੍ਹਾਂ ਗੱਲਾਂ ਨੂੰ ਲੈ ਕੇ ਚਿੰਤਿਤ ਹੈ, ਉਹਨਾਂ ਗੱਲਾਂ ਦੇ ਹੱਲ ਤੋਂ ਬਿਨਾਂ ਅਗਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰਦਾ ਹੈ ਤੇ ਇਹ ਤਾਂ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੋਵੇ, ਭਾਰਤੀ ਜਨਤਾ ਪਾਰਟੀ ਕਈ ਸੀਟਾਂ ਜਿੱਤ ਵੀ ਜਾਵੇ, ਕਿਉਂਕਿ ਸ਼ਹਿਰਾਂ 'ਚ ਭਾਰਤੀ ਜਨਤਾ ਪਾਰਟੀ ਬਾਰੇ ਕਿਹਾ ਜਾ ਰਿਹਾ ਹੈ ਕਿ ਸ਼ਹਿਰਾਂ 'ਚ BJP ਮੁਕਾਬਲਾ ਕਰ ਰਹੀ ਹੈ। ਅਗਰ ਪਿੰਡਾਂ 'ਚੋਂ ਕਿਸਾਨੀ ਵੋਟ ਬੈਂਕ BJP ਨੂੰ ਮਿਲੀ ਤੇ BJP ਹੋਰ ਤਕੜੀ ਹੋ ਕੇ ਉੱਭਰ ਸਕਦੀ ਹੈ। ਪਰ ਇਸੇ ਗੱਲ ਨੂੰ ਲੈ ਕੇ ਕਈ ਅਕਾਲੀ ਦਲ ਦੇ ਲੀਡਰ ਚਿੰਤਤ ਨੇ ਕਿ ਕਿਤੇ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰਕੇ ਇਹ ਨਾ ਹੋਵੇ ਭਾਰਤੀ ਜਨਤਾ ਪਾਰਟੀ ਤਾਂ ਜਿੱਤ ਜੇ, ਪਰ ਪਿੰਡਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਡਰ ਹੈ ਉਹ ਕਿਤੇ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਨਾ ਚਲਿਆ ਜਾਵੇ, ਕਿਉਂਕਿ ਕਈ ਵੱਡੀਆਂ ਮੰਗਾਂ ਨੇ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੁਰਬਾਨੀ ਦਿੱਤੀ, ਹਰਸਿਮਰਤ kaur badal ਦਾ ਅਸਤੀਫਾ ਕਰਾਇਆ ਕੇਂਦਰ ਦੀ ਸਰਕਾਰ ਦੇ ਵਿੱਚ 2021 ਚ, ਸਤੰਬਰ ਦਾ ਮਹੀਨਾ 2021 ਚ ਸ਼੍ਰੋਮਣੀ ਅਕਾਲੀ ਦਲ ਨੇ ਬੀਬੀ ਹਰਸਿਮਰਤ kaur badal ਦਾ ਅਸਤੀਫਾ ਕਰਾਇਆ। ਫਿਰ ਹਰਸਿਮਰਤ kaur badal ਰਿਜ਼ਾਈਨ ਕਰ ਦਿੱਤਾ ਉਹਨਾਂ ਨੇ ਆਪਣੇ ਮੰਤਰੀ ਦੇ ਅਹੁਦੇ ਤੋਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਦੇ ਵਿੱਚ ਹੀ ਬੈਠਕ ਸੱਦੀ ਸੀ ਕੋਰ ਕਮੇਟੀ ਦੀ ਸਤੰਬਰ 21 ਦੇ ਮਹੀਨੇ, ਔਰ ਉਹਨਾਂ ਨੇ ਅਕਾਲੀ ਦਲ ਨੇ BJP ਤੋਂ ਬਾਹਰ ਆਉਣ ਦਾ ਫੈਸਲਾ ਕੀਤਾ ਸੀ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਤੇ। ਔਰ ਜਦੋਂ ਕਿਸਾਨਾਂ ਦੇ ਮਸਲਿਆਂ ਤੇ ਅਕਾਲੀ ਦਲ ਨੇ BJP ਦਾ ਸਾਥ ਛੱਡਿਆ ਤੇ ਅੱਜ ਪੰਜਾਬ 'ਚ ਇੱਕ ਵਾਰ ਮੁੜ ਤੋਂ ਕਿਸਾਨੀ ਅੰਦੋਲਨ ਖੜਾ ਹੈ। ਬਹੁਤ ਸਾਰੇ ਕਿਸਾਨ ਲੀਡਰ, ਕਿਸਾਨ ਸੰਗਠਨ, ਅਗਰ ਸ਼੍ਰੋਮਣੀ ਅਕਾਲੀ ਦਲ BJP ਨਾਲ ਚਲਿਆ ਜਾਂਦਾ ਹੈ ਬਿਨਾਂ ਕਿਸਾਨਾਂ ਦੀਆਂ ਮੰਗਾਂ ਮਨਵਾਏ, ਬੰਦੀ ਸਿੰਘਾਂ ਦੇ ਮਸਲੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਲੜਾਈ ਲੜੀ। ਬਿਕਰਮ ਮਜੀਠੀਆ ਲਗਾਤਾਰ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਅੱਜਕੱਲ੍ਹ ਬਿਆਨ ਦੇ ਰਹੇ ਨੇ, ਹਾਲਾਂਕਿ ਪਹਿਲਾਂ ਉਹਨਾਂ ਦਾ ਜਿਹੜਾ ਨਜ਼ਰੀਆ ਸੀ ਵੱਖਰਾ ਸੀ, ਉਹ ਡੁਪਲੀਕੇਟ ਸ਼ਬਦ ਵਰਤਦੇ ਸੀ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਜਿਸ ਤਰ੍ਹਾਂ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਔਰ ਉਸਦੇ ਸਾਥੀ, ਉਹਨਾਂ ਦੀ ਰਿਹਾਈ ਦੀ ਮੰਗ ਤਾਂ ਕਰ ਰਹੇ ਨੇ, ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਤਬਦੀਲ ਕਰਨ ਦੀ ਮੰਗ ਵੀ ਸ਼੍ਰੋਮਣੀ ਅਕਾਲੀ ਦਲ ਔਰ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਕਈ ਲੀਡਰ ਮੰਗ ਕਰਦੇ ਨੇ ਕਿ ਉਹ ਸਾਰੇ ਨੌਜਵਾਨਾਂ ਨੂੰ ਇੱਧਰ ਭੇਜਿਆ ਜਾਵੇ ਤੇ ਰਿਹਾ ਕੀਤਾ ਜਾਵੇ। ਹੁਣ ਅਜਿਹੇ ਹਾਲਾਤਾਂ 'ਚ ਬੰਦੀ ਸਿੰਘਾਂ ਦੀ ਮੰਗ, ਫਿਰ ਕਿਸਾਨਾਂ ਦੀਆਂ ਮੰਗਾਂ ਉਸੇ ਤਰ੍ਹਾਂ ਬਰਕਰਾਰ ਨੇ। ਇਹ ਸਾਰੇ ਉਹ ਮਸਲੇ ਨੇ। ਔਰ ਇਸ ਤੋਂ ਇਲਾਵਾ ਜਿਹੜੇ ਵੱਖ-ਵੱਖ ਗੁਰਦੁਆਰਾ ਕਮੇਟੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿਹੜੀ ਸਿੱਖਾਂ ਦੀ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਕਮੇਟੀ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਕਮੇਟੀਆਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਇਲਜ਼ਾਮ ਲੱਗਦੇ ਨੇ ਕਿ ਸਿੱਧੇ ਅਸਿੱਧੇ ਰੂਪ ਦੇ ਵਿੱਚ ਥਾਪੜਾ ਦਿੱਤਾ ਜਾਂਦਾ ਹੈ ਵੱਖ-ਵੱਖ ਕਮੇਟੀਆਂ। ਇਸ ਗੱਲ ਤੋਂ ਵੀ ਨਾਰਾਜ਼ਗੀ ਇਸ meeting ਦੇ ਵਿੱਚ ਉੱਭਰ ਕੇ ਆਈ ਹੈ। ਸੋ ਇਹ ਮਸਲੇ ਉਹ ਸੀ ਜਦੋਂ ਬਹੁਤ ਸਾਰੇ ਸਿੱਖ ਲੀਡਰਾਂ ਨੇ ਇਹਨਾਂ ਗੱਲਾਂ ਨੂੰ ਕੋਰ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅੱਗੇ ਰੱਖਿਆ ਔਰ ਫੈਸਲਾ ਮੀਡੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਜਨਤਕ ਕੀਤਾ ਗਿਆ, ਨਾ ਐਲਾਨ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਵੀ ਸਾਰੇ ਸੁਨੇਹੇ ਜਿਹੜੇ ਨੇ ਉਹ ਪਹੁੰਚ ਗਏ ਕਿ ਕਿਹੜੀਆਂ-ਕਿਹੜੀਆਂ ਮੰਗਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ meeting ਕੋਰ ਕਮੇਟੀ 'ਚ ਚਰਚਾਵਾਂ ਹੋਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੁਖ ਵੀ ਆਏਗਾ, ਪਰ ਕੋਰ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਹਾਲੇ ਤੱਕ ਸਮਝੌਤੇ ਦੇ ਹੱਕ 'ਚ ਸਰਬਸੰਮਤੀ ਦੇ ਨਾਲ ਨਹੀਂ ਆਈ। ਹਾਲਾਂਕਿ ਸਾਰੇ ਅਧਿਕਾਰ ਨੇ ਜਿਹੜੇ ਉਹ ਲਗਭਗ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੇ ਦਿੱਤੇ ਜਾਂਦੇ ਨੇ ਹਮੇਸ਼ਾ, ਸੁਖਬੀਰ badal, ਪਰ ਸਥਿਤੀਆਂ ਜਿਸ ਤਰ੍ਹਾਂ ਦੀਆਂ ਬਣੀਆਂ ਨੇ, ਸੂਤਰ ਇਹ ਦੱਸਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚੋਂ ਵੱਡਾ ਹੁੰਗਾਰਾ ਮਿਲ ਰਿਹਾ। ਜਿਸ ਤਰ੍ਹਾਂ ਨਾਲ ਸਮੇਂ-ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਕਦੀ ਹਾਰਦਾ ਰਿਹਾ, ਕਦੀ ਜਿੱਤਦਾ ਰਿਹਾ। ਪਿਛਲੀ ਵਿਧਾਨ ਸਭਾ ਦੀਆਂ ਜ਼ਿਮਨੀ ਦੋ ਚੋਣਾਂ ਹਾਰਿਆ ਸ਼੍ਰੋਮਣੀ ਅਕਾਲੀ ਦਲ, 22 ਦੀ ਵਿਧਾਨ ਸਭਾ ਦੀ ਪੂਰੀ ਚੋਣ ਸ਼੍ਰੋਮਣੀ ਅਕਾਲੀ ਦਲ ਹਾਰਿਆ, 3 ਸੀਟਾਂ ਜਿੱਤੀਆਂ। ਪਰ ਇਹ ਕਿਹਾ ਜਾ ਰਿਹਾ ਹੈ ਕਿ ਸਿੱਖ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਦੀ ਲੜਾਈ ਨਵੇਂ ਸਿਰੇ ਤੋਂ ਲੜਨੀ ਸ਼ੁਰੂ ਕੀਤੀ ਹੈ, ਪ੍ਰਕਾਸ਼ ਸਿੰਘ badal ਦੇ ਦੁਨੀਆ 'ਚ ਜਾਣ ਤੋਂ ਬਾਅਦ ਵੀ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸ਼ਾਇਦ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਮੁੜ ਤੋਂ ਸੋਚ ਸੋਚ ਕੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀ ਰਾਹ ਤੇ ਅੱਗੇ ਤੁਰ ਰਿਹਾ ਹੈ। ਔਰ ਹਾਲ ਦੀ ਘੜੀ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਮਝੌਤੇ ਲਈ ਤਿਆਰ ਨਹੀਂ ਹੈ। ਹਾਂ, ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਹੋਰ ਆਫਰ ਦਿੱਤੀ ਜਾਂਦੀ ਹੈ, ਅਗਰ ਭਾਰਤੀ ਜਨਤਾ ਪਾਰਟੀ ਚੋਣ ਮੈਨੀਫੈਸਟੋ 'ਚ ਇਹ ਗੱਲ ਲਿਆਵੇ, ਸਿੱਖ ਬੰਦੀਆਂ ਦੀ ਰਿਹਾਈ ਦੀ ਗੱਲ, ਕੋਈ ਕਮਿਟਮੈਂਟ ਆਵੇ, ਐਸਜੀਪੀਸੀ ਦੇ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਨਾਲ ਜੁੜੇ ਮਸਲੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਗਰ ਉਹਨਾਂ ਦੇ ਵਿੱਚ ਐਸਜੀਪੀਸੀ ਦੀ ਗੱਲ ਮੰਨੀ ਜਾਵੇ, ਕੇਂਦਰ ਸਰਕਾਰ ਵੱਲੋਂ ਭਰੋਸਾ ਦਿੱਤਾ ਜਾਵੇ ਜਾਂ BJP ਵੱਲੋਂ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਦਿਸ਼ਾ 'ਚ BJP ਅਕਾਲੀ ਦਲ ਨੂੰ ਨਾਲ ਲੈ ਕੇ ਅੱਗੇ ਵਧੇ, ਕੋਈ ਵੱਡਾ ਐਲਾਨ ਜਾਂ ਚੋਣ ਘੋਸ਼ਣਾ ਪੱਤਰ ਦੇ ਵਿੱਚ ਸਾਰੀਆਂ ਮੰਗਾਂ ਮੰਨੇ ਜਾਣ ਦੀ ਗੱਲ ਆਵੇ ਜਾਂ ਐਮਐਸਪੀ ਤੇ ਕਾਨੂੰਨ ਦੀ ਗੱਲ ਆਵੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਰੀਏ ਆਵੇ, ਤਾਂ ਮੈਨੂੰ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਇਸ ਪਾਸੇ ਹੋਰ ਗੰਭੀਰਤਾ ਦੇ ਨਾਲ ਸੋਚ ਸਕਦਾ ਹੈ ਕਿ ਅਕਾਲੀ ਦਲ ਔਰ BJP ਦਾ ਗੱਠਜੋੜ ਜਲਦ ਕਰੀਏ ਜਾਂ ਨਹੀਂ। ਪਰ ਹਾਲ ਦੀ ਘੜੀ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੀ ਗੱਠਜੋੜ ਦੀ ਸੰਭਾਵਨਾ ਹੈ, ਉਹਦਾ ਅਸਲ ਖੁਲਾਸਾ ਉਦੋਂ ਹੀ ਹੋਣਾ ਹੈ ਅਗਰ ਇਹ ਦੋਨੇ ਧਿਰਾਂ ਸ਼੍ਰੋਮਣੀ ਅਕਾਲੀ ਦਲ ਔਰ BJP ਇੱਕ ਟੇਬਲ ਤੇ ਬੈਠ ਕੇ ਕੋਈ ਅਨਾਉਂਸਮੈਂਟ ਕਰਦੇ ਨੇ। ਹਾਲ ਦੀ ਘੜੀ ਇਹ ਸਮਝੌਤਾ ਔਖਾ ਦਿਖ ਰਿਹਾ ਹੈ। BJP ਅਗਰ ਮਨਾ ਲਵੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਅਗਰ ਕਿਸਾਨਾਂ 'ਚ ਜਾਵੇ, ਬੰਦੀ ਸਿੰਘਾਂ ਦੇ ਪਰਿਵਾਰਾਂ 'ਚ ਜਾਵੇ, ਮੰਗਾਂ ਮੰਨੀਆਂ ਜਾਣ, ਫਿਰ ਮੈਨੂੰ ਲੱਗਦਾ ਇਹ ਗੱਲ ਅੱਗੇ ਵਧੇਗੀ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਸਮਝੌਤੇ ਲਈ ਖੁੱਲ੍ਹ ਕੇ ਹਾਮੀ ਭਰਦਾ ਨਹੀਂ ਦਿਖ ਰਿਹਾ। ਹਾਲਾਂਕਿ ਜਦੋਂ ਸਾਰੇ ਅਧਿਕਾਰ ਪ੍ਰਧਾਨ ਨੂੰ ਦੇ ਦਿੱਤੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਸ ਤੋਂ ਬਾਅਦ ਪ੍ਰਧਾਨ ਦੀ ਮਰਜ਼ੀ ਹੁੰਦੀ। ਹੁਣ ਸੁਖਬੀਰ badal ਚਾਹਣ ਤਾਂ BJP ਨਾਲ ਸਮਝੌਤਾ ਕਰ ਸਕਦੇ ਨੇ, ਪਰ ਇਹ ਗੱਲਾਂ ਸਾਰੀਆਂ ਹਾਲੇ ਲੁਕਵੀਆਂ ਨੇ, ਖੁੱਲ੍ਹ ਕੇ ਕੁਝ ਵੀ ਨਹੀਂ ਆਇਆ। ਪਰ ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ ਜਿਹੜੀ meeting 'ਚ ਇਹ ਵੀ ਗੱਲਾਂ ਕੀਤੀਆਂ ਨੇ ਕਿ ਕਿਹੜੇ ਕੈਂਡੀਡੇਟ ਕਿੱਥੋਂ ਲੜਨ, ਇੱਕ ਪਰਿਵਾਰ ਇੱਕ ਟਿਕਟ ਦੇ ਫਾਰਮੂਲੇ ਤੇ ਕਈ ਦਿਨਾਂ ਤੋਂ ਚਰਚਾ ਹੋ ਰਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਚੋਂ, ਦਿਹਾਤੀ ਖੇਤਰਾਂ ਚੋਂ, ਕਿਸਾਨੀ ਖੇਤਰਾਂ ਚੋਂ, ਪਿੰਡਾਂ ਚੋਂ ਮਿਲ ਰਹੇ ਰਿਸਪਾਂਸ ਤੋਂ ਲੈ ਕੇ ਕਾਫੀ ਉਤਸ਼ਾਹਿਤ ਹੈ ਔਰ ਅਕਾਲੀ ਦਲ ਨੂੰ ਲੱਗਦਾ ਹੈ ਕਿ ਪੇਂਡੂ ਵੋਟ ਜਿਹੜੀ ਥੋੜ੍ਹੀ ਜਿਹੀ ਸ਼ਿਫਟ ਹੋਈ ਸੀ ਅਕਾਲੀ ਦਲ ਤੋਂ, ਉਹ ਭਵਿੱਖ 'ਚ ਅਕਾਲੀ ਦਲ ਨਾਲ ਆ ਸਕਦੀ ਹੈ। ਇਸ ਕਰਕੇ ਅਕਾਲੀ ਆਪਣੇ ਅਸਲ ਮੁੱਦਿਆਂ ਤੇ ਖੜ੍ਹ ਕੇ ਹੀ ਅਗਲੀ ਸਿਆਸਤ ਕਰਨਾ ਚਾਹ ਰਹੇ ਨੇ। ਸੋ BJP ਦੇ ਨਾਲ ਸਮਝੌਤੇ ਦੀ ਗੱਲ ਹਾਲੇ ਮੱਠੀ ਪਈ ਮੈਨੂੰ ਲੱਗਦੀ ਹੈ। ਬਾਕੀ ਸਿਆਸਤ ਹੈ, ਸਿਆਸਤ ਦੇ ਵਿੱਚ ਕਈ ਵਾਰੀ ਜਿਹੜੀਆਂ ਚੀਜ਼ਾਂ ਦਿਖਦੀਆਂ ਨੇ ਉਹ ਹੁੰਦੀਆਂ ਨਹੀਂ। ਹੋ ਸਕਦਾ ਹੈ ਕਿ ਸਮਝੌਤੇ ਦੀ ਗੱਲ ਬਹੁਤ ਨੇੜੇ ਲੱਗੀ ਹੋਵੇ ਤੇ ਸਾਨੂੰ ਇੰਜ ਦਿਖ ਰਿਹਾ ਕਿ ਸਮਝੌਤਾ ਸ਼ਾਇਦ ਔਖਾ ਹੈ। ਬਾਕੀ ਵਕਤ ਹੈ ਜਿਹੜਾ ਅਗਲੇ ਕੁਝ ਦਿਨਾਂ ਦੇ ਵਿੱਚ ਉਹ ਸਥਿਤੀਆਂ ਸਾਫ਼ ਕਰੇਗਾ। ਸੋ ਅਕਾਲੀ ਦਲ ਆਪਣੇ ਵੱਲੋਂ 13 ਸੀਟਾਂ ਦੇ ਉੱਤੇ ਵੀ ਹੁਣ ਆਪਣੇ ਉਮੀਦਵਾਰਾਂ ਦੇ ਨਾਵਾਂ ਦੀ ਚੋਣ ਨੂੰ ਲੈ ਕੇ ਅੱਗੇ ਵਧ ਰਿਹਾ।
ਉਹ ਤਾਂ ਕੱਲਾ ਲੰਚ ਤੇ ਬੁਲਾਏ ਸੀ ਆਪਾਂ ਸਾਰੇ ਬੰਦੇ। ਲੰਚ ਤੇ ਕਹਿੰਦਾ ਕਾਫੀ ਦੇਰ ਹੋ ਗਏ ਮਿਲੇ ਨਹੀਂ, ਲੰਚ ਤੇ ਉਹਦੇ ਬਾਅਦ meeting.
ਅਲਾਇੰਸ ਨੂੰ ਲੈ ਕੇ ਕੋਈ ਗੱਲਬਾਤ ਅੱਜ ਦੀ ਕੋਰ?
अभी तो हमारा इलेक्शन स्ट्रेटजी की बात चल रही है कि कैसे हम कौन सी जगह से किसकी जिम्मेवारी लगानी है, कोई काडर के में कैसे ड्यूटी लगानी है, वही चल रहा है।
ਤੇ ਹੁਣ ਗੱਲ navjot ਸਿੰਘ sidhu ਦੀ ਵੀ ਕਰ ਲਈਏ। ਸੋ ਪੰਜਾਬ ਦੇ ਜੰਪਲ navjot ਸਿੰਘ sidhu, ਸਾਬਕਾ ਕ੍ਰਿਕਟ ਖਿਡਾਰੀ, ਕਮੈਂਟੇਟਰ, ਮੈਂਬਰ ਪਾਰਲੀਮੈਂਟ, ਇੱਕ ਵਾਰ ਫੇਰ ਤੋਂ ਇੱਕ ਵੱਡੇ ਟੈਲੀਵਿਜ਼ਨ ਚੈਨਲ ਦੇ ਉੱਪਰ ਕ੍ਰਿਕਟ ਦੀ ਕਮੈਂਟਰੀ ਕਰਦੇ ਨਜ਼ਰ ਆਏ। ਔਰ ਕੱਲ੍ਹ ਜਦੋਂ navjot ਸਿੰਘ sidhu ਦੀ ਕ੍ਰਿਕਟ ਦੀ ਕਮੈਂਟਰੀ ਦੀ ਦੁਨੀਆ ਦੇ ਵਿੱਚ ਰੀ ਐਂਟਰੀ ਹੋਈ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਰਿਪੋਰਟਾਂ ਨੇ ਕਿ ਬਹੁਤ ਸਾਰੇ ਲੋਕਾਂ ਨੇ ਉਸ ਚੈਨਲ ਦਾ ਪੈਕ ਆਪਣੇ ਟੈਲੀਵਿਜ਼ਨਾਂ ਦੇ ਵਿੱਚ ਪਵਾਇਆ ਜਿਹੜੇ ਚੈਨਲ ਤੇ navjot ਸਿੰਘ sidhu ਨੇ ਕਮੈਂਟਰੀ ਕਰਨੀ ਹੈ। ਔਰ ਪੂਰੇ ਪੰਜਾਬ 'ਚ navjot ਸਿੰਘ sidhu ਦੇ ਚਾਹਣ ਵਾਲਿਆਂ ਨੇ ਕੱਲ੍ਹ navjot ਸਿੰਘ sidhu ਨੂੰ ਕਮੈਂਟਰੀ ਕਰਦੇ ਦੇਖ ਕੇ ਸੁੱਖ ਦਾ ਸਾਹ ਲਿਆ, ਕਿਉਂਕਿ navjot ਸਿੰਘ sidhu ਦਾ ਪਰਿਵਾਰ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਹੈ, ਪੁੱਤ ਦੇ ਵਿਆਹ ਦੀ ਖੁਸ਼ੀ ਤੋਂ ਬਾਅਦ ਇਹ ਵੱਡੀ ਖੁਸ਼ੀ ਹੈ ਜਿਹੜੀ navjot ਸਿੰਘ sidhu ਦੇ ਪਰਿਵਾਰ ਦੇ ਵਿੱਚ ਆਈ ਹੈ। ਔਰ ਇਹਦੇ ਨਾਲ ਕਿਤੇ ਨਾ ਕਿਤੇ navjot ਸਿੰਘ sidhu ਮੁੜ ਕੇ ਆਰਥਿਕ ਤੌਰ ਤੇ ਖੜੇ ਹੋਣਗੇ। ਔਰ ਕੱਲ੍ਹ ਬਹੁਤ ਸਾਰੇ ਲੋਕ ਇੱਕ ਗੱਲ ਯਾਦ ਕਰਦੇ ਰਹੇ ਕਿ ਜਦੋਂ navjot ਸਿੰਘ sidhu ਕਹਿੰਦੇ ਸੀ ਕਿ ਮੈਂ ਆਪਣੀ ਕਰੋੜਾਂ ਦੀ ਕਮਾਈ ਛੱਡ ਕੇ ਪੰਜਾਬ ਪਿੱਛੇ ਆਇਆ, navjot ਸਿੰਘ sidhu ਕਿਹਾ ਕਰਦੇ ਸੀ, navjot ਸਿੰਘ sidhu ਦੇ ਧਰਮ ਪਤਨੀ ਵੀ ਕਿਹਾ ਕਰਦੇ ਸੀ ਕਿ ਪੰਜਾਬ ਪਿੱਛੇ navjot ਸਿੰਘ sidhu ਨੇ ਆਪਣੀ ਕਰੋੜਾਂ ਦੀ ਕਮਾਈ ਛੱਡੀ ਹੈ। ਔਰ ਅੱਜ ਇਹ ਗੱਲ ਪੰਜਾਬੀ ਮਹਿਸੂਸ ਕਰਦੇ ਨੇ ਕਿ ਜਦੋਂ ਆਰਥਿਕ ਸੰਕਟ ਦੇ ਵਿੱਚ navjot ਸਿੰਘ sidhu ਆਇਆ, ਜਦੋਂ ਪਰਿਵਾਰ 'ਚ ਕੈਂਸਰ ਵਰਗੀ ਬਿਮਾਰੀ ਨਾਲ ਲੜਾਈ ਲੜੀ ਜਾ ਰਹੀ ਹੈ, ਜਦੋਂ ਹਰ ਪਾਸਿਓਂ navjot ਸਿੰਘ sidhu ਨੂੰ ਵਿੱਤੀ ਔਕੜਾਂ ਝੱਲਣੀਆਂ ਪਈਆਂ, ਜਦੋਂ ਸਥਿਤੀ ਇੱਥੇ ਪਹੁੰਚ ਗਈ ਕਿ ਕਿਤੇ ਅੰਮ੍ਰਿਤਸਰ ਵਾਲਾ ਘਰ ਹੈ ਜਿਹੜਾ, ਉਹਨੂੰ ਵੇਚਣ ਬਾਰੇ ਨਾ ਸੋਚਣਾ ਪਵੇ, ਤੇ ਫਿਰ navjot Singh sidhu ਨੇ ਮੁੜ ਤੋਂ ਕਮੈਂਟਰੀ ਕਰਨ ਦਾ ਫੈਸਲਾ ਲਿਆ। ਔਰ ਪੰਜਾਬੀ ਇਸ ਗੱਲ ਤੋਂ ਖੁਸ਼ ਨੇ ਕਿ navjot Singh sidhu ਨੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ, ਆਪਣੇ ਟੈਲੈਂਟ, ਆਪਣੇ ਹੁਨਰ ਨੂੰ ਉਹਨਾਂ ਨੇ ਆਪਣੀਆਂ ਪਰਿਵਾਰ ਦੀਆਂ ਆਰਥਿਕ ਲੋੜਾਂ ਪੂਰੀਆਂ ਕਰਨ ਦੇ ਲਈ ਵਰਤਿਆ। ਸੋ navjot Singh sidhu ਜਦੋਂ ਕ੍ਰਿਕਟ ਦੀ ਕਮੈਂਟਰੀ ਦੇ ਮੰਚ ਤੇ ਪਹੁੰਚੇ ਤਾਂ ਕਮੈਂਟਰੀ ਦੇ ਇਸ ਸਰਦਾਰ ਦਾ ਤਾੜੀਆਂ ਮਾਰ ਕੇ ਸਵਾਗਤ ਕੀਤਾ ਗਿਆ ਔਰ navjot Singh sidhu ਨੇ ਵੀ ਬਹੁਤ ਖੁਸ਼ੀ-ਖੁਸ਼ੀ ਸਾਰਿਆਂ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਸੋ ਕੱਲ੍ਹ ਜਿਸ ਤਰ੍ਹਾਂ ਨਾਲ ਪੂਰੇ punjab ਦੇ ਵਿੱਚ ਉਸ ਚੈਨਲ ਦੇ ਪੈਕ ਪਵਾਏ ਗਏ ਆਪਣੇ ਆਪਣੇ ਟੈਲੀਵਿਜ਼ਨ ਦੇ ਪੈਕ ਵਿੱਚ ਜਿੱਥੇ navjot Singh sidhu ਨੇ ਕਮੈਂਟਰੀ ਕਰਨੀ ਸੀ, ਤੇ ਇਹ ਮੰਨਿਆ ਜਾਂਦਾ ਹੈ ਕਿ navjot Singh sidhu ਦੇ ਆਉਣ ਦੇ ਨਾਲ ਉਸ ਚੈਨਲ ਦਾ ਜਿਹੜਾ ਟੈਲੀਵਿਜ਼ਨ ਰੇਟਿੰਗ ਪੁਆਇੰਟ ਹੈ, TRP ਹੈ, ਉਹ navjot Singh sidhu ਦੇ ਕਮੈਂਟਰੀ ਟੀਮ ਦੇ ਵਿੱਚ ਸ਼ਾਮਲ ਹੁੰਦੇ ਹੀ ਵੱਧ ਗਈ। ਹਾਲਾਂਕਿ ਉਹਦੀਆਂ ਰਿਪੋਰਟਾਂ ਵੀ ਕੁਝ ਦਿਨਾਂ ਦੇ ਵਿੱਚ ਆ ਜਾਣਗੀਆਂ ਕਿ ਕਿੰਨੀ TRP ਵਧੀ navjot Singh sidhu ਦੇ ਕਮੈਂਟਰੀ ਜੁਆਇਨ ਕਰਨ ਨੂੰ, ਕਿਉਂਕਿ ਦੁਨੀਆ ਭਰ ਦੇ ਵਿੱਚ navjot Singh sidhu ਦੀ ਕਮੈਂਟਰੀ ਨੂੰ ਕ੍ਰਿਕਟ ਦੇ ਚਾਹਣ ਵਾਲੇ ਪਸੰਦ ਕਰਦੇ ਨੇ। ਔਰ ਮੈਂ ਵੀ navjot Singh sidhu ਦੀ ਕਮੈਂਟਰੀ ਦਾ ਆਨੰਦ ਮਾਣਿਆ। ਕਿਸੇ ਸਮੇਂ ਬਹੁਤ ਨੇੜਿਓਂ ਕ੍ਰਿਕਟ ਸੁਣਦੇ ਸੀ, ਦੇਖਦੇ ਸੀ, ਅੱਜ ਕੱਲ੍ਹ ਰੁਝੇਵੇਂ ਆ ਕੰਮ ਕਰਦੇ, ਪਰ navjot Singh sidhu ਕਰਕੇ ਜ਼ਰੂਰ ਕਮੈਂਟਰੀ ਸੁਣੀ ਔਰ ਮੈਚ ਵੀ ਮੈਂ ਤਾਂ ਮਹਿੰਦਰ ਸਿੰਘ ਧੋਨੀ ਕਰਕੇ ਜ਼ਰੂਰ ਦੇਖਦਾ, ਮੇਰਾ ਮਨਪਸੰਦ ਪਲੇਅਰ ਹੈ ਮਹਿੰਦਰ ਸਿੰਘ ਧੋਨੀ। ਸੋ ਚਲੋ ਗੱਲ ਅੱਗੇ ਵਧਦੇ ਹਾਂ। navjot Singh sidhu ਹੁਣ ਫੇਰ ਵਿੱਚ ਵਿੱਚ ਕ੍ਰਿਕਟ ਦੀ ਕਮੈਂਟਰੀ ਕਰਨਗੇ ਔਰ ਬਾਕੀ ਸਮਾਂ ਸਿਆਸਤ, ਕਿਉਂਕਿ navjot Singh sidhu punjab ਨੂੰ, punjab ਦੀ ਸਿਆਸਤ ਨੂੰ ਛੱਡ ਨਹੀਂ ਸਕਦੇ। ਸੋ punjab ਦੇ ਮੁੱਦਿਆਂ ਤੇ navjot Singh sidhu ਦੀ ਲੜਾਈ ਉਸੇ ਤਰ੍ਹਾਂ ਜਾਰੀ ਰਹਿਣੀ ਹੈ। ਸੋ ਜਦੋਂ ਹੀ 1, 2, 3 ਦਿਨਾਂ ਦੇ ਵਿੱਚ navjot Singh sidhu ਨੂੰ ਕਮੈਂਟਰੀ ਤੋਂ ਰਿਲੈਕਸੇਸ਼ਨ ਮਿਲਣੀ ਹੈ, ਥੋੜਾ ਆਰਾਮ ਮਿਲਣਾ ਹੈ, ਤੇ navjot Singh sidhu ਫੇਰ punjab 'ਚ ਮੁੱਦਿਆਂ ਦੀ ਲੜਾਈ ਲੜਦੇ ਸਾਨੂੰ ਨਜ਼ਰ ਆਉਣਗੇ। ਸੋ ਕਈ ਲੋਕ ਜਿਨ੍ਹਾਂ ਨੂੰ ਇਹ ਵਹਿਮ ਹੈ ਕਿ navjot Singh sidhu ਸ਼ਾਇਦ ਹੁਣ ਸਿਆਸਤ 'ਚ ਨਹੀਂ ਪਰਤਣਗੇ, ਕਮੈਂਟਰੀ ਹੀ ਕਰਨਗੇ, ਤੇ ਉਹ ਵਹਿਮ ਉਹ ਸਾਰਿਆਂ ਨੂੰ ਕੱਢ ਦੇਣਾ ਚਾਹੀਦਾ, ਖਾਸ ਤੌਰ ਤੇ navjot Singh sidhu ਦੇ ਵਿਰੋਧੀਆਂ ਨੂੰ। ਸੋ ਜਿਹੜੀ ਸਿਆਸਤ ਹੈ, navjot Singh sidhu ਨੇ ਇਹ ਤਾਂ ਜ਼ਰੂਰ ਦੱਸਤਾ ਕਿ ਉਹ ਆਪਣੇ ਪਰਿਵਾਰ ਦੀ ਆਰਥਿਕ ਸਥਿਤੀ ਮਜ਼ਬੂਤ ਕਰਨ ਲਈ ਕਮੈਂਟਰੀ ਕਰਨ ਗਏ ਨੇ, ਆਪਣੀ ਹੌਬੀ ਵੀ ਉਹ ਪੂਰੀ ਕਰ ਰਹੇ ਨੇ। ਪਰ navjot Singh sidhu ਨੇ ਨਾ ਕਰਪਸ਼ਨ ਕੀਤੀ, ਨਾ ਸਮਝੌਤੇ ਕੀਤੇ, ਨਾ ਫੈਕਟਰੀਆਂ ਪਾਈਆਂ, ਨਾ ਫਾਈਨਾਂਸ ਕੰਪਨੀਆਂ, ਨਾ ਸ਼ਰਾਬ ਦੇ ਠੇਕੇ, ਨਾ ਰੇਤੇ ਦੀਆਂ ਖੱਡਾਂ। ਸੋ navjot Singh sidhu ਇੱਕ ਚੰਗੀ ਉਦਾਹਰਨ ਪੇਸ਼ ਕਰਦੇ ਨੇ ਕਿ ਆਪਣੀ ਮਿਹਨਤ ਦੇ ਨਾਲ ਇੱਜ਼ਤ ਦੀ ਕਮਾਈ, ਦਸਾਂ ਨੌਆਂ ਦੀ ਕਮਾਈ। ਤੇ ਹੁਣ navjot Singh sidhu ਦੀ ਕਮੈਂਟਰੀ ਆਉਂਦੇ ਦਿਨਾਂ ਦੇ ਵਿੱਚ ਵੀ ਲੋਕਾਂ ਲਈ ਸੁਰਖੀਆਂ ਦਾ ਕੇਂਦਰ ਬਣੀ ਰਹੇਗੀ। ਸੋ ਹੁਣ ਗੱਲ punjab ਦੇ ਸਿਆਸੀ ਸਮੀਕਰਨ ਦੀ ਕਰਦੇ ਹਾਂ।
ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਗਠਬੰਧਨ ਦੀਆਂ ਚਰਚਾਵਾਂ ਦੇ ਵਿੱਚ, ਹਾਲਾਂਕਿ ਇਹ ਗਠਬੰਧਨ ਹੋਏਗਾ ਜਾਂ ਨਹੀਂ ਇਹਦੇ ਬਾਰੇ ਹਜੇ ਵੀ ਸਾਫ਼ ਨਹੀਂ ਹੈ। ਇਸ ਦੇ ਦਰਮਿਆਨ ਬਹੁਜਨ ਸਮਾਜ ਪਾਰਟੀ ਨੇ ਕੱਲ ਇੱਕ ਵੱਡਾ ਐਲਾਨ ਕਰ ਦਿੱਤਾ। ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਰਣਬੀਰ ਸਿੰਘ ਬੈਨੀਪਾਲ, ਉਹ ਵੀ ਕੱਲ ਬਹੁਜਨ ਸਮਾਜ ਪਾਰਟੀ ਦੇ ਸਮਾਗਮ 'ਚ ਸ਼ਾਮਲ ਰਹੇ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਆਪਣੇ ਦਮ ਤੇ ਚੋਣ ਲੜੇਗੀ। ਸੋ ਬਹੁਜਨ ਸਮਾਜ ਪਾਰਟੀ ਕੌਮੀ ਪਾਰਟੀ ਹੈ। ਬੀਬੀ ਮਾਇਆਵਤੀ ਦੇ ਹੁਕਮਾਂ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਹੈ ਕਿ ਬਹੁਜਨ ਸਮਾਜ ਪਾਰਟੀ 13 ਦੀਆਂ 13 ਸੀਟਾਂ ਤੇ ਚੋਣ ਲੜੇਗੀ। ਇਸ ਵਕਤ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਇੱਕ ਵਿਧਾਇਕ ਹੈ, ਨਛੱਤਰਪਾਲ ਜੀ ਬਹੁਜਨ ਸਮਾਜ ਪਾਰਟੀ ਦੇ ਵਿਧਾਇਕ ਨੇ। ਸੋ ਹੁਣ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ congress, Aam Aadmi party, Akali Dal, Bharatiya Janata party, ਚਾਰ ਵੱਡੀਆਂ ਧਿਰਾਂ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਔਰ ਬਾਕੀ ਸਾਰੀਆਂ ਕੌਮੀ ਪਾਰਟੀਆਂ, congress, BJP, Aam Aadmi party, ਤਿੰਨ ਕੌਮੀ ਪਾਰਟੀਆਂ ਦੇ ਨਾਲ ਬਹੁਜਨ ਸਮਾਜ ਪਾਰਟੀ ਵੀ ਕੌਮੀ ਪਾਰਟੀ ਹੈ। ਸੋ ਚਾਰ ਕੌਮੀ ਪਾਰਟੀਆਂ ਤੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਇਸ ਤਰ੍ਹਾਂ ਦਾ ਮੁਕਾਬਲਾ ਪੰਜਾਬ ਦੇ ਵਿੱਚ ਆਉਂਦੇ ਦਿਨਾਂ 'ਚ ਦੇਖਣ ਨੂੰ ਮਿਲੇਗਾ। ਔਰ ਅਗਰ ਅਕਾਲੀ ਦਲ ਔਰ BJP ਦਾ ਗੱਠਜੋੜ ਨਹੀਂ ਹੁੰਦਾ, ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਮੁਕਾਬਲਾ ਬੜਾ ਦਿਲਚਸਪ ਹੋਏਗਾ। ਬਹੁਜਨ ਸਮਾਜ ਪਾਰਟੀ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਜਨ ਸਮਾਜ ਪਾਰਟੀ ਨਾਲ ਜੁੜੇ ਜਿਹੜੇ ਲੋਕ ਨੇ ਉਹਨਾਂ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਬੜੇ ਕਮਿਟਡ ਨੇ ਆਪਣੀ ਪਾਰਟੀ ਦੇ ਲਈ ਤੇ ਉਹ ਆਪਣੀ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਦਿਲੋਂ ਜਾਨ ਤੋਂ ਜੁੜੇ ਹੋਏ ਨੇ। ਸੋ ਬਹੁਜਨ ਸਮਾਜ ਪਾਰਟੀ ਇੱਕ ਪੱਕਾ ਵੋਟ ਬੈਂਕ ਬਹੁਜਨ ਸਮਾਜ ਪਾਰਟੀ ਦਾ ਮੰਨਿਆ ਜਾਂਦਾ ਹੈ। ਸੋ ਬਹੁਜਨ ਸਮਾਜ ਪਾਰਟੀ ਦੇ ਚੋਣ ਮੈਦਾਨ ਦੇ ਵਿੱਚ ਆਉਣ ਨਾਲ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਹੋਰ ਗਰਮ ਹੋਏਗੀ, ਆਉਂਦੇ ਦਿਨਾਂ ਦੇ ਵਿੱਚ ਹੋਰ ਤਿੱਖੀ ਹੋਏਗੀ। ਤਿੱਖੀ ਤੋਂ ਭਾਵ ਫਸਵਾਂ ਮੁਕਾਬਲਾ ਪੰਜਾਬ 'ਚ ਬਣੇਗਾ। ਤੇ ਅਖੀਰ 'ਚ ਗੱਲ ਅਰਵਿੰਦ kejariwal ਦੀ ਕਰੀਏ। ਕੱਲ ਅਰਵਿੰਦ kejariwal ਨੂੰ 7 ਦਿਨਾਂ ਦੇ, 6 ਦਿਨਾਂ ਦੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਰਿਮਾਂਡ ਤੇ ਭੇਜਿਆ ਗਿਆ। ਹੁਣ 28 ਤਰੀਕ ਨੂੰ ਦੁਪਹਿਰ 2 ਵਜੇ ਅਰਵਿੰਦ kejariwal ਨੂੰ delhi ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਪੇਸ਼ ਕੀਤਾ ਜਾਏਗਾ। ਈਡੀ ਉਹਨਾਂ ਦਾ 10 ਦਿਨਾਂ ਦਾ ਰਿਮਾਂਡ ਮੰਗ ਰਹੀ ਸੀ। ਸੋ ਬੜਾ ਇਹ ਦਿਲਚਸਪ ਰਹੇਗਾ ਆਉਂਦੇ ਦਿਨਾਂ ਦੇ ਵਿੱਚ ਇਹ ਦੇਖਣਾ ਕਿ ਈਡੀ ਅਰਵਿੰਦ kejariwal ਨੂੰ ਪੁਲਿਸ ਰਿਮਾਂਡ ਦੇ ਵਿੱਚ ਕੀ ਕੁਝ ਕਰੇਗੀ, ਭਾਵ ਕਿਹੜੇ ਨਵੇਂ ਖੁਲਾਸੇ ਕਰੇਗੀ। ਉਂਝ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਅਰਵਿੰਦ kejariwal ਤੇ ਔਰ aam aadmi ਪਾਰਟੀ ਤੇ ਵੱਡੇ ਇਲਜ਼ਾਮ ਸੁਣਵਾਈ ਦੇ ਦੌਰਾਨ ਲਾਏ ਗਏ। ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਜਿਹੜੇ ਮੁੱਖ ਮੁਲਜ਼ਮ ਨੇ ਉਹਨਾਂ ਦੇ ਵਿੱਚ ਅਰਵਿੰਦ kejariwal ਨੂੰ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਇੱਕ ਤਰੀਕੇ ਨਾਲ ਵੱਡਾ ਮੁਲਜ਼ਮ ਦੱਸਿਆ ਗਿਆ। ਹਾਲਾਂਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਇਲਜ਼ਾਮ ਨੇ, ਅਭਿਸ਼ੇਕ ਮਨੂ ਸਿੰਘਵੀ ਜਿਹੜੇ ਵਕੀਲ ਨੇ ਅਰਵਿੰਦ kejariwal ਦੇ, ਉਹਨਾਂ ਨੇ ਈਡੀ ਦੇ ਜਿਹੜੇ ਇਲਜ਼ਾਮ ਸੀ ਉਹਨਾਂ ਨੂੰ ਸਹੀ ਨਹੀਂ ਦੱਸਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵਿੱਚ ਸੱਚਾਈ ਨਹੀਂ ਹੈ, ਇਹ ਮਨਘੜਤ ਹੈ। ਪਰ ਆਉਂਦੇ ਦਿਨਾਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ ਜਦੋਂ ਇਹ ਮਾਮਲਾ ਅੱਗੇ ਵਧੇਗਾ। ਪਰ ਇੱਕ ਗੱਲ ਅਸੀਂ ਧਿਆਨ ਰੱਖੀਏ, ਮਨੀਸ਼ ਸਿਸੋਦੀਆ ਇਸੇ ਮਾਮਲੇ 'ਚ ਗ੍ਰਿਫਤਾਰ ਨੇ, ਹਾਲੇ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋਈ। ਸੰਜੇ ਸਿੰਘ ਦੀ ਵੀ ਹਜੇ ਜ਼ਮਾਨਤ ਨਹੀਂ ਹੋਈ। ਔਰ ਇਸੇ ਤਰ੍ਹਾਂ ਇੱਕ ਮਾਮਲੇ ਦੇ ਵਿੱਚ ਡਾਕਟਰ ਸਤਿੰਦਰ ਜੈਨ, delhi ਦੇ aam aadmi ਪਾਰਟੀ ਦੇ ਮੰਤਰੀ, ਉਹ ਵੀ ਇਸ ਵਕਤ ਇੱਕ ਮਾਮਲੇ ਦੇ ਵਿੱਚ ਜੇਲ੍ਹ 'ਚ ਨੇ, ਉਹਨਾਂ ਦੀ ਵੀ ਜਿਹੜੀ ਜ਼ਮਾਨਤ ਨਹੀਂ ਹੋਈ। ਔਰ ਅਸ਼ੋਕ ਮਨੂ ਸਿੰਘਵੀ ਨੇ ਕੱਲ ਅਦਾਲਤ ਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਬਦਲੇ ਦੀ ਸਿਆਸਤ ਕਰ ਰਹੀ ਹੈ, aam aadmi ਪਾਰਟੀ ਦੀ ਟੌਪ ਲੀਡਰਸ਼ਿਪ ਨੂੰ ਜਾਣਬੁੱਝ ਕੇ ਵੱਖ-ਵੱਖ ਝੂਠੇ ਮਾਮਲਿਆਂ 'ਚ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ। ਔਰ ਉਹਨਾਂ ਨੇ ਕਿਹਾ ਕਿ ਭਾਰਤ ਦੇ ਚੋਣ ਕਮਿਸ਼ਨ ਨੂੰ ਵੀ ਅਸੀਂ ਵੱਖਰੇ ਤੌਰ ਤੇ ਇਸ ਮਾਮਲੇ ਦੇ ਵਿੱਚ ਮੰਗ ਕਰਾਂਗੇ। ਚੋਣਾਂ ਲਈ ਨਿਰਪੱਖ ਮਾਹੌਲ ਮਿਲਣਾ ਚਾਹੀਦਾ ਹੈ, ਲੈਵਲ ਪਲੇਇੰਗ ਫੀਲਡ ਸਭ ਨੂੰ ਦੇਣਾ ਜ਼ਰੂਰੀ ਹੈ। ਪਰ ਉਹਨਾਂ ਨੇ ਇਲਜ਼ਾਮ BJP ਤੇ ਲਾਇਆ ਕਿ BJP ਜਾਣਬੁੱਝ ਕੇ ਅਰਵਿੰਦ kejariwal ਔਰ aam aadmi ਪਾਰਟੀ ਦੇ ਲੀਡਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਤਾਂ ਕਿ ਚੋਣਾਂ ਦੇ ਵਿੱਚ aam aadmi ਪਾਰਟੀ ਦੀ ਸਾਖ ਨੂੰ ਵੱਟਾ ਲੱਗੇ ਔਰ BJP ਨੂੰ ਫਾਇਦਾ ਮਿਲੇ। ਉਂਝ delhi ਦੇ ਵਿੱਚ, punjab ਦੇ ਵਿੱਚ aam aadmi ਪਾਰਟੀ ਦੇ ਲੀਡਰਾਂ ਨੇ ਵੱਡੇ protest ਕੀਤੇ। delhi ਦੇ ਵਿੱਚ ਧਾਰਾ 144 ਵੀ ਲਾਈ ਰੱਖੀ ਗਈ ਔਰ ਪੁਲਿਸ ਨੇ ਜਿਹੜੇ ਮੰਤਰੀ ਨੇ ਹਰਜੋਤ ਬੈਂਸ, ਤਸਵੀਰਾਂ ਵਾਇਰਲ ਹੋਈਆਂ ਨੇ ਕਿ ਪੁਲਿਸ ਕਿਵੇਂ ਉਹਨਾਂ ਨੂੰ ਫੜ ਕੇ ਧਰਨੇ ਵਾਲੀ ਥਾਂ ਦੇ ਵਿੱਚ ਖਿੱਚ ਧੂਹ ਕਰ ਰਹੀ ਸੀ ਔਰ ਹਰਜੋਤ ਬੈਂਸ ਉੱਥੇ ਮੌਜੂਦ ਸੀ। ਭਗਵੰਤ ਮਾਨ ਉਚੇਚੇ ਤੌਰ ਤੇ delhi ਪਹੁੰਚੇ ਔਰ punjab ਦੀ ਵੱਡੀ ਲੀਡਰਸ਼ਿਪ ਡਾਕਟਰ ਬਲਬੀਰ ਸਿੰਘ, ਸਾਰੇ ਨੇ ਜਿਹੜੇ ਉਚੇਚੇ ਤੌਰ ਤੇ delhi ਪਹੁੰਚੇ। ਔਰ ਇਸ ਵਕਤ ਕੱਲ ਅਰਵਿੰਦ kejariwal ਦੇ ਪਰਿਵਾਰ ਦੇ ਨਾਲ ਭਗਵੰਤ ਮਾਨ ਨੇ ਮੁਲਾਕਾਤ ਕੀਤੀ। ਭਗਵੰਤ ਮਾਨ ਨੇ ਕਿਹਾ ਕਿ ਅਸੀਂ ਅਰਵਿੰਦ kejariwal ਔਰ ਉਹਨਾਂ ਦੇ ਪਰਿਵਾਰ ਔਰ aam aadmi ਪਾਰਟੀ ਨਾਲ ਚੱਟਾਨ ਦੀ ਤਰ੍ਹਾਂ ਖੜੇ ਹਾਂ। delhi ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਗਈ ਹੈ ਕਿ ਅਰਵਿੰਦ kejariwal ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇ ਜਾਂ ਉਹ ਅਸਤੀਫਾ ਦੇਣ। ਹਾਲਾਂਕਿ aam aadmi ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਅਰਵਿੰਦ kejariwal ਅਸਤੀਫਾ ਨਹੀਂ ਦੇਣਗੇ। ਆਉਂਦੇ ਦਿਨਾਂ ਦੇ ਵਿੱਚ ਕਾਨੂੰਨੀ ਤੌਰ ਤੇ ਅਦਾਲਤਾਂ ਵੀ ਇਸ ਮਾਮਲੇ ਤੇ ਫੈਸਲਾ ਕਰ ਸਕਦੀਆਂ ਨੇ ਕਿ ਕੀ ਕੋਈ ਵਿਅਕਤੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸਿਟਿੰਗ ਮੁੱਖ ਮੰਤਰੀ, ਜੇਲ੍ਹ ਦੇ ਵਿੱਚੋਂ ਆਪਣੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾ ਸਕਦਾ ਹੈ ਜਾਂ ਨਹੀਂ। ਇਹਦੇ ਉੱਪਰ ਆਉਂਦੇ ਦਿਨਾਂ ਦੇ ਵਿੱਚ ਬੜੀ ਦਿਲਚਸਪ ਜਾਣਕਾਰੀ ਫੈਸਲਿਆਂ ਦੇ ਰੂਪ 'ਚ ਸਾਹਮਣੇ ਆਏਗੀ। ਉਂਝ ਕੱਲ ਭਗਵੰਤ ਮਾਨ delhi ਗਏ ਔਰ ਭਗਵੰਤ ਮਾਨ ਨੇ ਵੀ ਭਾਰਤੀ ਜਨਤਾ ਪਾਰਟੀ ਤੇ ਤਿੱਖੇ ਸਿਆਸੀ ਹਮਲੇ ਕੀਤੇ।
ਉਹਨਾਂ ਨੇ ਸਾਫ਼ ਤੌਰ ਤੇ BJP ਤੇ ਇਲਜ਼ਾਮ ਲਾਏ ਕਿ ਜਿਹੜੇ ਲੋਕ ਕੰਮ ਕਰਨ ਵਾਲੇ ਨੇ, ਭਾਵੇਂ ਮਨੀਸ਼ ਸਿਸੋਦੀਆ, ਭਾਵੇਂ ਸਤਿੰਦਰ ਜੈਨ, ਭਾਵੇਂ ਅਰਵਿੰਦ kejariwal, ਭਾਰਤੀ ਜਨਤਾ ਪਾਰਟੀ ਜਾਣਬੁੱਝ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਰਹੀ ਹੈ। ਉਹਨਾਂ ਨੇ ਲੋਕਤੰਤਰ ਨੂੰ ਖਤਰੇ ਵਿੱਚ ਹੋਣ ਦੀ ਗੱਲ ਕਹੀ ਔਰ ਇੱਥੋਂ ਤੱਕ ਭਗਵੰਤ ਮਾਨ ਨੇ ਕਿਹਾ ਕਿ ਅਗਰ ਬਸ ਚੱਲੇ BJP ਦਾ ਤਾਂ ਜਨਗਣ ਮਨ ਵਿੱਚੋਂ ਵੀ, ਰਾਸ਼ਟਰੀ ਗੀਤ ਵਿੱਚੋਂ ਵੀ ਪੰਜਾਬ ਦਾ ਨਾਮ ਬਾਹਰ ਕੱਢ ਦੇਣ। ਸੋ ਭਗਵੰਤ ਮਾਨ ਕੱਲ ਕਾਫੀ ਗੁੱਸੇ 'ਚ ਵੀ ਸੀ ਔਰ ਦੁਖੀ ਵੀ ਸੀ ਔਰ ਮਜ਼ਬੂਤ ਇਨਕਲਾਬੀ ਲੀਡਰ ਦੇ ਤੌਰ ਤੇ ਉਹ ਡਟੇ ਰਹੇ ਅਰਵਿੰਦ kejariwal ਦੇ ਪਰਿਵਾਰ ਨਾਲ ਔਰ aam aadmi ਪਾਰਟੀ ਦੇ ਨਾਲ। ਔਰ ਇੱਕ ਵਾਰੀ ਅਖੀਰ 'ਚ ਅਰਵਿੰਦ kejariwal ਦੇ ਹੱਕ 'ਚ ਪਹੁੰਚੇ ਭਗਵੰਤ ਮਾਨ ਦੀ ਪ੍ਰੈਸ ਕਾਨਫਰੰਸ ਦੀਆਂ ਅਹਿਮ ਗੱਲਾਂ ਨੇ ਜਿਹੜੀਆਂ ਇੱਕ ਵਾਰੀ ਜ਼ਰੂਰ ਸੁਣੀਏ।
अब अरविंद kejariwal ने क्या किया? हम कहते रहे कि ये गिरफ्तार करेंगे, बहाना ढूंढ रहे हैं। मुझे ये बता दीजिए टाइमिंग क्या है? ये क्या चाहते हैं? विपक्ष का कोई भी नेता इस इलेक्शन में चुनाव प्रचार ना कर पाए, ये इलेक्शन छीनना चाहते हैं। 3 दिन पहले रशिया में क्या हुआ? 88% वोट पुतिन 2030 तक, आगे 40 तक भी जाएगा। और जो 12% है वो खराब हुई वोट है, उनके खिलाफ नहीं वोट डाल सकता कोई। तो ये भी तो पुतिन के रास्ते पर ही चल रहे हैं। फिर ये डिक्टेटरशिप है। आप रात को 8 बजे आ जाओ घर, 9 बजे तक सर्च करते रहो, उसके बाद ले जाओ, फिर देखते हैं बाद में रिमांड मांगेंगे, ये करेंगे वो करेंगे। अरे एक देशभक्त बंदा है वो, अगर पैसे कमाने होते, आईआरएस ऑफिसर है अरविंद kejariwal, कमिश्नर इनकम टैक्स का, उनकी पत्नी भी IRS commissioner, Indian revenue service में। पैसे कमाने होते तो अपनी अच्छी भली नौकरी क्यों छोड़ते? तो इनको यही लगता रहता है कि हमारी तरह सारे ही, देखो साधु को सभी लोग साधु लगते हैं, चोर को सब चोर लगते हैं। इनके इलेक्ट्रिक बॉन्ड का क्या हुआ? 8,000 करोड़ के आसपास जब इलेक्ट्रिक बॉन्ड निकले हैं, कहते वो तो चंदा है। अच्छा, अगर कोई अच्छे काम करे कहते नहीं तेरा धंधा है। अभी मैं परिवार से मिलके आया हूं, बेटा और बेटी हैं, आगे के एग्जाम देने हैं उन्होंने, किसी मिलने जाना है, कोई किताबें सिलेबस की, उनको बाहर नहीं निकलने दे रहे। रिश्तेदारों के फोन आ रहे हैं, ये पुलिस से परमिशन लेनी पड़ रही है कि सर प्लीज इनको भेज दो अंदर। नहीं जी, 2 बंदों को ही भेजेंगे, ये 4 हैं। हद है। बच्चों का क्या कसूर है जी? उनकी पत्नी का क्या कसूर है जी? तो ये सब कोई इनका किसी, मुझे ये बता दीजिए किसकी मानते हैं ये? सुप्रीम कोर्ट की मानते हैं? नहीं मानते। इलेक्शन कमीशन की मानते हैं? नहीं मानते। सीबीआई की मानते हैं? नहीं मानते। नीति आयोग की मानते हैं? नहीं मानते। ये तो कमाल है, मतलब मैं ही मैं, हर जगह मैं ही मैं।
सो ये बहुत ही निंदनीय है।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ, ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।